ਅੱਜ ਤਾਂ ਹਰ ਚੀਜ਼ ਨੂੰ ਬਾਹਮਣ ਬਾਦ ਕਹਿ ਕੇ ਅਸੀਂ ਛੱਡੀ ਜਾ ਰਹੇ ਆ ਪਤਾ ਨਹੀਂ ਅੱਗੇ ਅੱਗੇ ਕੀ ਹੋਊਗਾ ਜੇ ਹੁਣ ਜੋਤ ਤੈਦ ਦੇ ਸਿੱਕੀ ਦੀ ਥਾਂ ਥਾਂ ਪ੍ਰਚਾਰ ਹੋ ਗਿਆ ਵੀ ਇਹ ਮਨਮਤ ਜਗਾਉਣੀ ਨਹੀਂ ਚਾਹੀਦੀ ਇਹ ਇਹ ਪ੍ਰਚਾਰ ਹੈ ਜੀ ਸਾਰੀ ਔਰ ਇੱਕ ਹੋਰ ਗਜਬ ਦੀ ਬਾਤ ਹੈ ਜਦੋਂ ਇਹੀ ਜੋਤ ਹਰਿਮੰਦਰ ਸਾਹਿਬ ਦੇ ਜਗੇ ਉਦੋਂ ਗੁਰਮਤ ਜਦੋਂ ਤੁਹਾਡੇ ਘਰਾਂ ਜਗੇ ਉਦੋਂ ਮਨਮਤ ਇਹ ਕਿੱਧਰ ਦਾ ਨਿਆਂ ਹੈ ਬਈ ਕੇਂਦਰੀ ਸਥਾਨ ਹਰਮੰਦਰ ਸਾਹਿਬ ਹੈ। ਬਾਬਾ ਦੀਪ ਸਿੰਘ ਦੇ ਮਨਮੁਹੀ ਕੀ ਲੱਗ ਜਾਂਦਾ ਸਾਲ 'ਚ। ਕੋਈ ਗੁਰਦੁਆਰਾ ਸ਼੍ਰੋਮਣੀ ਕਮੇਟੀ ਦਾ ਇਤਿਹਾਸਿਕ ਹੈ ਸ ਜਿੱਥੇ ਜੋਤ ਨਹੀਂ ਜਗਦੀ। ਉੱਥੇ ਜੋਤ ਜਗਦੀ ਹੈ ਗੁਰਮਤ ਹੈ ਤੁਹਾਡੇ ਘਰਾਂ 'ਚ ਜੋਤ ਜਗੀ ਤਾਂ ਮਨਮਤ ਹੈ। ਚਾਹੀਦਾ ਇਹ ਸੀ ਵੀ ਅਸੀਂ ਖੋਜ ਕਰਦੇ ਵੀ ਜੋਤ ਦੀ ਪਰੰਪਰਾ ਕਿਉਂ ਚੱਲੀ ਹੈ। ਸਾਨੂੰ ਇਹਦੇ ਬਾਰੇ ਗਿਆਨ ਹੋਣਾ ਚਾਹੀਦਾ ਸੀ ਵੀ ਇਹਦਾ ਲਾਭ ਕੀ ਹੈ ਨਹੀਂ ਤਾਂ ਫਿਰ ਨਾਸਤ ਕਹਿਣਗੇ ਜੀ ਜਿਨ੍ਹਾਂ ਜੋਤਾਂ ਚ ਕੀ ਫੋਕਦੇ ਹੋ ਉਹ ਜਿਉਂਦੀਆਂ ਜੋਤਾਂ ਚ ਪਾ ਦਿਓ ਜੀ ਕਿਸੇ ਨੂੰ ਖਿਲਾ ਦਿਓ ਤੁਸੀਂ ਐਵੇਂ ਕਹਨੋਂ ਕੀ ਫੁਕੀ ਜਾਂਦੇ ਹੋ ਕਿਸੇ ਗਰੀਬ ਨੂੰ ਦਾਨ ਕਰ ਦੋ ਲੋਕ ਵੀ ਕਹਿਣਗੇ ਵੀ ਹਾਂ ਜੀ ਪ੍ਰਚਾਰ ਬੜਾ ਵਧੀਆ ਕੀਤਾ ਹੈ ਗੱਲ ਠੀਕ ਹੈ ਇਹ ਸਾਤਾ ਐਵੇਂ ਕੀ ਫੁਕੀ ਜਾਂਦੀ ਹੈ ਅੱਜ ਦੀ ਸਾਇੰਸ ਨੇ ਸਿੱਧ ਕੀਤਾ ਜਿਹੜਾ ਬੁੱਕਾਂ 'ਚ ਛਪ ਚੁੱਕਾ ਹੈ ਮੈਂ ਉਹਦੀ ਗੱਲ ਕਰਨ ਲੱਗਾ ਹਾਂ ਉਹਦੇ 'ਚ ਲਿਖਿਆ ਹੈ ਸਾਇੰਸਦਾਨਾਂ ਨੇ ਪ੍ਰੈਕਟੀਕਲ ਕੀਤਾ ਤਜਰਬਾ ਕਰਨ ਤੋਂ ਬਾਅਦ ਇਹ ਬੁੱਕਾਂ 'ਚ ਛਪ ਚੁੱਕਾ ਹੈ ਕਿ 1 ਗ੍ਰਾਮ ਕੀ ਕਿੰਨਾ ਕੁ ਹੁੰਦਾ ਮੈਂ ਨੋ ਪਰ ਹੁੰਦਾ ਇਹ 1 ਗ੍ਰਾਮ ਦੀ ਚੁਟਕੀ ਜਨਾ ਹੁੰਦਾ 1 ਗ੍ਰਾਮ ਕੀ ਅਗ ਦੇ ਵਿੱਚ ਫੂਕ ਦਿੱਤਾ ਜਾਏ ਤਾਂ 1000 ਫੁੱਟ ਤੱਕ ਆਕਸੀਜਨ ਪੈਦਾ ਕਰ ਦਿੰਦਾ ਜਿੱਥੇ ਬਹੁਤੀ ਇਕੱਤਰਤਾ ਉੱਥੇ ਜੋਤ ਦਾ ਜਗਣਾ ਬਹੁਤ ਜ਼ਰੂਰੀ ਇਸ ਲਈ ਹੈ ਕਿਉਂਕਿ ਆਕਸੀਜਨ ਨਾ ਘਟੇ ਬਿਰਸ਼ ਤਾਂ ਉੱਥੇ ਹੁੰਦਾ ਨਹੀਂ ਕੋਈ ਛੱਤਾਂ 'ਤੇ ਬੈਠੇ ਐ ਮੰਦਰਾ ਮਕਾਨਾਂ ਦੇ ਵਿੱਚ ਐ ਗੁਰਦੁਆਰਿਆਂ ਦੇ ਵਿੱਚ ਐ ਸਿਵ ਦਵਾਲਿਆਂ ਦੇ ਵਿੱਚ ਐ ਜਿੱਥੇ ਬਿਲਡਿੰਗ ਦੇ ਇਕੱਠ ਹੋ ਰਿਹਾ ਧਾਰਮਿਕ ਇਹ ਬਾਤਾਵਰਨ ਨੂੰ ਵੀ ਸ਼ੁੱਧ ਕਰਦਾ ਹੈ ਤੇ ਆਕਸੀਜਨ ਪੈਦਾ ਕਰਦਾ ਹੈ ਸਾਇੰਸਦਾਨਾਂ ਨੇ ਤਾਂ ਆਕਸੀਜਨ ਤੇ ਰੱਖਿਆ ਦੀ ਪੋਸ਼ਕੀ ਉਹਨਾਂ ਤਾਂ ਫੋਕਸ ਉੱਤੇ ਬਣੀ ਹੋਈ ਹੈ ਉਹ ਵੀ ਸਾਡੇ ਬੜੀ ਕੰਮ ਦੀ ਗੱਲ ਹੈ ਫਿਰ ਦੂਸਰੀ ਗੱਲ ਆਪਣੀ ਮਨ ਨੂੰ ਕਿਸੇ ਵੀ ਸ਼ਬਦ ਦੇ ਨਾਲ ਚੰਚਲਤਾ ਦੇ ਵੱਲ ਨੂੰ ਨਹੀਂ ਜਾਣ ਦੇਣਾ ਜਿੱਥੇ ਬਹੁਤੇ ਮਨੁੱਖ ਬੈਠੇ ਐ ਉਥੇ ਕਿਤੇ ਨਾ ਕਿਤੇ ਗੰਦੀ ਹਵਾ ਜਿਹੜੀ ਹੈ ਜਿਸ ਵਿੱਚੋਂ ਖਾਰਜ ਹੋ ਸਕਦੀ ਹੈ ਅਰ ਜਿਹੜੀ ਜੋਤ ਹੈ ਇਹ ਨਾਲ ਦੀ ਨਾਲ ਉਹਨੂੰ ਕਲੀਨ ਕਰ ਦਿੰਦੀ ਹੈ ਸੁਧ ਕਰ ਦਿੰਦੀ ਹੈ ਫਿਲਟਰ ਕਰ ਦਿੰਦੀ ਹੈ ਤੇ ਅਸੀਂ ਇਹਨੂੰ ਵੀ ਮਨਮਤ ਬਣਾਇਆ ਇਸ ਕਰਕੇ ਗੁਰੂ ਘਰ ਦੀ ਜੋ ਪਰੰਪਰਾ ਚੱਲੀ ਆ ਰਹੀ ਹੈ ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੂਝਣਾ ਉਹ ਸਿੱਧੇ ਕਰਨ ਦੇ ਜੋਤ ਲਾਉਣ ਦੀ ਗੱਲ ਕਰਦੇ ਉੱਥੇ ਸਿੱਧਾ ਜੋਤ ਲਗਾ ਕੇ ਜੋ ਭਗਤ ਆਰਤੀ ਕਰਦੇ ਰਹੇ ਉਹਨਾਂ ਦੇ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬ ਜੀ ਜੋਤਾਂ ਬਾਲ ਕੇ ਆਰਤੀ ਕਰਦੇ ਰਹੇ ਤੋਂ ਚਲੋ ਆਪਾਂ ਤਾਂ ਅੰਮ੍ਰਿਤ ਦੀ ਗੱਲ ਕਰੀਏ ਹਰ ਇੱਕ ਚੀਜ਼ ਨੂੰ ਮਨਮਤ ਕਹਿ ਦੇਣਾ ਜੀ ਅਖੇ ਜੀ ਅਖੰਡ ਪਾਠ ਦੇ ਕੋਲ ਜੋਤਾਂ ਤਾਂ ਤਾਂ ਰੱਖਦੇ ਹੁੰਦੇ ਸੀ ਉਦੋਂ ਲਾਈਟ ਨਹੀਂ ਸੀ ਹੁਣ ਤਾਂ ਲਾਈਟ ਆ ਗਈ ਹੁਣ ਕੀ ਲੋੜ ਹੈ ਜੋਤਾਂ ਦੀ ਇਹ ਹੁਣ ਅੱਜ ਕੱਲ ਨਮਾ ਗਿਆ ਨਹੀਂ ਗਿਆਨੀ ਕਾਨੂੰਨ ਗਿਆਨਾਂ ਸੁਣ ਉਹ ਪੈਦਾ ਹੋ ਗਏ ਤਾਂ ਇਸ ਕਰਕੇ ਹਰ ਚੀਜ਼ ਦਾ ਕੋਈ ਮਕਸਦ ਹੈ ਕੋਈ ਉਹਦੇ ਪਿੱਛੇ ਕਹਾਣੀ ਚੱਲੀ ਆ ਰਹੀ ਹੈ